ਸਤਿ ਸ੍ਰੀ ਅਕਾਲ ਪ੍ਰਧਾਨ ਜੀ, ਵਾਹਿਗੁਰੂ ਜੀ ਕੀ ਫਤਿਹ।
ਬਸ, ਬਸ, ਫਤਿਹ, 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 ਫਤਿਹ। ਬੱਚਿਆਂ ਨੂੰ ਜਦੋਂ ਸਾਡੀਆਂ ਬੱਚੀਆਂ ਕੋਲੋਂ ਡੰਡਾ ਤੇ ਕਿਰਪਾਨਾਂ ਆ ਜਾਣ, ਵਰਨਾ ਦੀ ਦੇਖਾ ਬਹੁਤ ਦੇਖਾ ਦੇਖੀ ਕਿਤੇ। ਆਰੇ ਸੋਨਾ ਪਾ ਦੇ, ਬਸ ਪਾ ਦੇ ਹੁਣ ਲੱਗੇ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਭਾਈ ਸੰਗਤ ਦੇ ਨੀਲੀਆਂ ਕੇਸਰੀਆਂ ਪੱਗਾਂ ਸਜੀਆਂ ਹੋਈਆਂ, ਦੱਸਦੇ ਆ ਕਿ ਪਿੰਡ ਅੱਜ ਨਗਰ ਕੀਰਤਨ ਨੇਗੇ। ਤੇ ਦੱਸ ਚੱਲਿਆ ਸਮਾਂ ਹੋਇਆ ਸਵੇਰੇ ਦੇ 10:45 ਦਾ ਹੋ ਗਿਆ ਹੋਣਾ। ਦੁਪਹਿਰਾ ਹੀ ਹੋ ਜਾਂਦਾ ਇਹ ਕਿ ਸਵੇਰਾ ਹੁੰਦਾ ਇਸ ਵੇਲੇ?
ਸਵੇਰੇ ਹੀ ਹੁੰਦਾ, 12 ਤੋਂ ਬਾਅਦ ਦੁਪਹਿਰਾ ਹੋ ਜਾਂਦਾ।
ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ ਨਵੇਂ ਬਲੌਗ 'ਚ। ਅੱਜ ਪਿੰਡ ਨਗਰ ਕੀਰਤਨ ਨੇ ਤੇ ਨਗਰ ਕੀਰਤਨ ਦੇ ਸਾਰੇ ਦਿਨ ਦੀ ਤੁਹਾਨੂੰ ਝਲਕੀਆਂ ਦਿਖਾਵਾਂਗੇ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਨਵੀਂ ਵੀਡੀਓ ਦੇ ਵਿੱਚ। ਅੱਜ 9 ਮਾਘ, 22 ਜਨਵਰੀ, ਹਾਂ, ਸਾਲ 2024 ਤੇ ਸੋਮਵਾਰ ਦਾ ਦਿਨ।
ਸੜਕ ਕਿੱਥੇ ਆ ਗਈ ਹੁਣ ਤਾਂ ਆਪਣੇ
ਤੇ ਇੱਧਰ ਸੰਗਤ ਆਪਣੇ ਗਵਾਂਢ 'ਚ ਜਿਹੜਾ ਪੜਾਅ ਲਾਇਆ ਹੋਇਆ। ਸੰਗਤ ਜੀ, ਸਤਿ ਸ੍ਰੀ ਅਕਾਲ ਜੀ। ਪੱਪੂ ਦਾਸ ਜੀ, ਠੀਕ ਹੋ? ਅਸੀਂ ਤਾਂ ਅਸਲ 'ਚ ਪਰਨੇ ਸਜਾਉਂਦੇ ਹੀ ਲੇਟ ਹੋ ਗਏ। ਸਹੀ ਗੱਲ ਹੈਗੀ ਜਿਹੜੀ। ਹਾਂਜੀ, ਸੇਵਾ ਦੀ ਆ ਕੋਈ ਨਾ ਇੱਥੇ। ਤੇ ਹਾਂ, ਆਉਂਦੇ ਆ ਸਹਿਜ ਹੋਰੇ ਆਉਂਦੇ ਆ। ਤਾਇਆ, ਕੀ ਹਾਲ ਆ? ਰਾਇਆ ਨਹੀਂ ਕਹਿੰਦੇ ਚਾਹ ਪੀ ਕੇ ਡੱਕ ਲਾ। ਕੋਈ ਨਾ, ਚਾਹ ਪੀਣ ਤੇ ਆ ਸਾਰਾ ਦਿਨ। ਕੀ ਹਾਲ ਆ ਸੰਗਤ ਜੀ? ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਸਤਿ ਸ੍ਰੀ ਅਕਾਲ। ਚਾਹ ਕੋਈ ਨਾ, ਚਾਹ ਪੀਣ ਤੇ ਆਏ, ਹੱਸਦੇ ਸੀਗੇ। ਹਾਂਜੀ, ਹਾਂਜੀ। ਲੋਟ ਆ ਮਾਹੌਲ। ਕਿਵੇਂ ਲਾਡੀ? ਲਾਡੀ ਕਹਿੰਦਾ ਸੇਵਾ ਤੇ ਅਸੀਂ। ਕਿਵੇਂ ਆ? ਹੁਣ ਗੁਰੂ ਘਰ ਚੱਲੇ ਆ ਮੇਰੇ ਨਾਲ ਕਿ ਇੱਥੇ ਆ ਡਿਊਟੀ ਹੈ?
ਇੱਥੇ ਡਿਊਟੀ ਆਪਣੀ।
ਮੱਥਾ ਟੇਕ ਕੇ ਆਉਂਦੇ ਕਰਾਂ। ਤੇ ਆਪਣੇ ਗਵਾਂਢ ਵਾਲਾ ਪੜਾਅ ਭਾਈ। ਸੰਗਤ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਕੀ ਹਾਲ ਆ? ਕੀ ਹਾਲ ਆ ਭਾਈ? ਪਹੁੰਚ ਗਏ? ਪਹੁੰਚ ਗਏ ਜੀ, ਪਹੁੰਚ ਗਏ। ਸਤਿ ਸ੍ਰੀ ਅਕਾਲ ਬਾਈ। ਤੇ ਇੱਥੇ ਪਹਿਲਾ ਪੜਾਅ ਹੋਊਗਾ ਸਾਹਮਣੇ ਤੇ ਇੱਧਰ ਜਿੱਧਰ ਉਹ ਟਰਾਲੀ ਆ ਰਹੀ ਹੈ, ਇੱਧਰ ਗੁਰੂ ਘਰ ਨੇ ਤੇ ਇੱਧਰੋਂ ਚੱਲਣਗੇ। ਵਧੀਆ ਸਿਹਤ? ਠੀਕ ਹੈ ਜੀ। ਤੇ ਦੇਖਿਓ ਐਂਡ ਤੱਕ ਲਾਜ਼ਮੀ ਤੇ ਨਗਰ ਕੀਰਤਨ ਵਾਲਾ ਤੇ ਵਧੀਆ ਮਾਹੌਲ ਪਿੰਡ ਵਾਲਾ, ਸਾਰੀ ਗੱਲਬਾਤ ਤੁਹਾਨੂੰ ਦਿਖਾਉਣੇ ਆਗੇ। ਤੇ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਦੇਖਿਓ ਜਰੂਰ।
ਬਾਬੇ ਦੇ ਗਲ ਚ ਪਾ ਦੇ, ਉੱਤੇ ਲਿਖ ਦੇ ਸਿੱਧੂ ਖਾਨੇ ਕੇ, ਕਿਸੇ ਦਾ ਨਾਮ ਲਿਖ। ਲਿਫਾਫੇ ਤੇ ਪਰਚੀ ਪਾ ਕੇ ਲਿਖ ਦੇਣਾ ਸਿੱਧੂ ਖਾਨੇ।
ਸੁਖਪਾਲ ਸਿੰਘ ਸਰਪੰਚ 2 ਕੁਇੰਟਲ ਕਣਕ ਭਾਈ ਲੀਲਾ ਸਿੰਘ, ਪੱਕੀ ਸਿੰਘ, ਅਮਰੀਕ ਸਿੰਘ ਸਨ ਭਾਈ ਸਿੰਘ, 2 ਕੁਇੰਟਲ ਕਣਕ ਇਹਨਾਂ ਵੱਲੋਂ ਜੀ ਤੇ 50 ਕਿਲੋ ਕਣਕ ਭਾਈ ਦਰਸ਼ਨ ਸਿੰਘ ਸਨਪ ਗੁਰਦੇਵ ਸਿੰਘ ਤੇ 1 ਕੁਇੰਟਲ ਕਣਕ ਭਾਈ ਬਾਤਾ ਸਿੰਘ ਸਨਪ ਲੀਲੂ ਸਿੰਘ, 1 ਕੁਇੰਟਲ ਕਣਕ ਭਾਈ ਮਹਿੰਦਰ ਸਿੰਘ ਸਨਪ।
ਵਾਹਿਗੁਰੂ ਜੀ। ਹਾਂਜੀ ਹਾਂਜੀ ਹਾਂਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਕ ਦੋ ਵੀਰ ਕਹਿੰਦੇ ਹੁੰਦੇ ਸੀ ਬਾਈ ਸੀਰ ਢਿੱਲੋਂ ਨਾਲ ਵੀ ਗੱਲਬਾਤ ਕਰੋ ਕਦੇ, ਤੇ ਭਾਈ ਸੀਰ ਢਿੱਲੋਂ ਅੱਜ ਆਪਣੇ ਨਾਲ ਨਾਲ ਹੀ ਨੇ ਤੇ ਬਾਬਾ ਜੀ ਨੂੰ ਟੇਕ ਕੇ ਮੱਥਾ ਤੇ ਇੱਧਰ ਮੂਹਰੇ ਆ ਕੇ ਖੜ ਗਏ ਸੀ, ਬਾਬਾ ਜੀ ਦੇ ਦਰਸ਼ਨ ਕਰਾਉਣੇ ਆ। ਭਾਈ ਪਹਿਲਾਂ ਤੂੰ ਫਤਿਹ ਬੁਲਾ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਭਾਈ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਤੇ ਆਪਣੀ ਫਤਿਹ ਕਰਿਓ ਪ੍ਰਵਾਨ ਤੇ ਅੱਜ ਬਾਬਾ ਜੀ ਦੇ ਨਾਲ ਨਾਲ ਰਹਾਂਗੇ ਤੇ ਕਰੋ ਬਾਬਾ ਜੀ ਦੇ ਦਰਸ਼ਨ।
ਹਾਂ ਹਾਂਜੀ, ਵਾਹਿਗੁਰੂ ਜੀ। ਹੈਲੋ ਹੈਲੋ ਹੈਲੋ, ਠੀਕ ਹੈ। ਸੜਕ ਤੋਂ ਸਾਈਡ ਤੇ ਹੋ ਕੇ ਖੜੋ ਸਾਰੇ ਜਣੇ। ਹੈਲੋ ਹੈਲੋ ਹੈਲੋ, ਸਤਿ ਸ੍ਰੀ ਅਕਾਲ ਬੁਲਾਉਂਦੇ ਹੁੰਦੇ ਆ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਚਾ ਚੁੱਪ ਕਰਕੇ ਖੜ ਜਾਓ। ਵਾਹਿਗੁਰੂ ਜੀ। ਉਹ ਸੜਕ ਤੇ ਨਹੀਂ ਆਣਾ ਬੱਚੇ, ਪਿੱਛੇ ਰਹੋ। ਵਾਹਿਗੁਰੂ ਜੀ, ਵਾਹਿਗੁਰੂ ਜੀ। ਵਧੀਆ ਜੀ, ਆਪ ਦੱਸੋ। ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਸੰਗਤਾਂ ਨੂੰ ਬੇਨਤੀ ਹੈ ਭਾਈ
ਸਰਦੂਲਗੜ੍ਹ ਜੀ, ਬਠਿੰਡਾ ਟੂ ਸਰਦੂਲਗੜ੍ਹ।
ਤੇ ਮਸ਼ੀਨਰੀ ਨੂੰ ਭਾਈ ਲੰਘ ਜਾਣ ਤੋਂ ਕਰਕੇ ਸਾਈਡ ਰੱਖੀ ਹੈ।
ਠੀਕ ਹੈ ਚਾਚਾ ਜੀ।
ਭਾਈ ਇੱਕ ਸਾਈਡ ਤੇ ਕਿਉਂਕਿ ਮਸ਼ੀਨਰੀ
ਹਾਂ, ਬਾਬਾ ਜੀ ਨੇ ਬੇਨਤੀ ਕਰ ਹੀ ਦਿੱਤੀ ਹੈ ਪਿਆਰੋ, ਆਓ ਸਾਰੀਆਂ ਸੰਗਤਾਂ ਇਸੇ ਤਰ੍ਹਾਂ ਇੱਕ ਪਾਸੇ ਹੋ ਕੇ ਚੱਲਿਓ, ਵੇਖ ਵੇਖ ਕੇ ਚੱਲੋ ਸਾਰੀ ਸੰਗਤ ਇੱਕ ਸਾਈਡ ਤੇ ਹੋ ਕਰਕੇ।
ਠੀਕ ਹੈ ਬਾਬਾ ਜੀ, ਠੀਕ ਹੈ ਜੀ ਮਹਾਰਾਜ ਜੀ। ਹਾਂ, ਇਹ ਨਾਲ ਹੀ ਆ। ਠੀਕ ਹੈ ਵੀਰੇ, ਠੀਕ ਹੈ ਬੇਟੇ, ਠੀਕ ਹੈ। ਹਾਂ, ਠੀਕ ਹੈ ਗਵਾਂਢੀਆ, ਠੀਕ ਹੈ, ਠੀਕ ਹੈ। ਫਤਿਹ ਜੀ, ਫਤਿਹ। ਆ ਗਏ, ਆ ਗਏ, ਤੁਸੀਂ ਆ ਗਏ। ਵਾਹਿਗੁਰੂ ਜੀ। ਠੀਕ ਹੈ ਜੀ, ਠੀਕ ਹੈ। ਤੇਰੀ ਬਣ ਗਈ, ਤੇਰੀ ਬਣ ਗਈ। ਤੇ ਆ ਕਰ ਦਿੱਤੇ ਆ। ਠੀਕ ਹੈ ਜੀ, ਠੀਕ ਹੈ। ਵਾਹਿਗੁਰੂ ਜੀ। ਠੀਕ ਹੈ ਵੀਰੇ।
ਤੇ ਭਾਈ 2 ਕੁਇੰਟਲ ਕਣਕ ਤੇ 2100 ਰੁਪਈਆ।
ਤੇ ਭਾਈ ਇਹਨਾਂ ਵੱਲੋਂ ਸੇਵਾ ਆਈ ਹੈ, ਜੋ ਗੁੜੀਆ ਇਹਨਾਂ ਦੀ ਸਿੰਘ ਬਾਹਰਲੇ ਦੇਸ਼ ਵਿੱਚ ਗਈ ਹੈ, ਉਹਨਾਂ ਵੱਲੋਂ 100 ਰੁਪਏ ਸੇਵਾ ਦੇ ਵਿੱਚ ਗੁਰਮੁਖ ਪਿਆਰੇ ਭਾਈ ਸਾਰੇ ਸੇਵਾ ਕਰ ਰਹੇ ਨੇ। ਜਸਕਰਨ ਸਿੰਘ ਹੋਰ ਸਾਰੇ ਭਾਈ ਪਿਆਰੇ ਸੇਵਾ ਕਰਦੇ ਹੈ। ਤੇ ਮੰਦਰ ਸਿੰਘ ਖਾਲਸਾ ਇਹਨਾਂ ਵੱਲੋਂ 1 ਕੁਇੰਟਲ ਕਣਕ। ਵਾਹ ਜੀ ਵਾਹ। ਮੰਦਰ ਸਿੰਘ ਖਾਲਸਾ ਸਾਈਡ ਕਰ ਦਿਓ, ਸਾਈਡ ਥੋੜੀ ਸਾਈਡ ਦੇ ਦਿਓ। ਮੰਦਰ ਸਿੰਘ ਖਾਲਸਾ ਭਾਈ ਇਹਨਾਂ ਵੱਲੋਂ 1 ਕੁਇੰਟਲ ਕਣਕ। ਮਹਾਰਾਜ ਮੇਰਾ ਕਰਨ ਚੜ੍ਹਦੀ ਕਲਾ ਚ ਰੱਖਣ। ਤੇ ਪੰਜ ਪਿਆਰਿਆਂ ਨੂੰ ਭਾਈ ਜਸਕਰਨ ਸਿੰਘ ਗੁਰਮੁਖ ਪਿਆਰੇ ਭਾਈ ਸਾਹਿਬ ਸਿੰਘ ਖਾਲਸਾ ਇਹਨਾਂ ਵੱਲੋਂ ਸੇਵਾ ਹੋ ਰਹੀ ਹੈ।
ਵਾਹਿਗੁਰੂ
ਆਓ ਜੀ, ਆਜੋ ਆਓ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਸਾਡੇ ਕੋਲੇ ਗੁਰਸੇਵਕ ਸਿੰਘ ਪਹੁੰਚ ਗਏ, gym ਮਿਨਿਸਟਰ।
ਮਿਹਰਬਾਨੀ ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂ, ਮਿਹਰਬਾਨੀ, ਮਿਹਰਬਾਨੀ ਭਾਈ ਤੁਹਾਡੀ ਖੀਰ ਵਾਸਤੇ। ਸਤਿ ਸ੍ਰੀ ਅਕਾਲ। ਹੈਂ, ਤੜਕੇ ਦੋ ਖਾਧੀਆਂ, ਅੱਜ ਘੱਟ ਖਾਧੀਆਂ, ਬਾਕੀ ਰੋਜ਼ ਖਾਈ ਦੀਆਂ। ਕਿਵੇਂ ਆ? ਠੀਕ ਹੈ? ਘਰੇ ਫੜਾਈ ਕੋਈ ਨਾ। ਹਾਂ, ਵਧੀਆ ਜੀ, ਵਧੀਆ। ਆਪ ਦੱਸੋ? ਨਾ, ਹੱਥ ਵਾਲਣਾ ਬਸ। ਵਧੀਆ ਜੀ, ਵਧੀਆ। ਤੁਸੀਂ ਦੱਸੋ? ਠੀਕ ਹੀ ਚਾਹੀਦੇ ਭਾਈ।
ਸਤਿ ਸ੍ਰੀ ਅਕਾਲ ਪ੍ਰਧਾਨ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ, ਕੀ ਹਾਲ ਆ ਗੋਰੀ ਬਾਈ?
ਠੀਕ ਹੈ ਜੀ, ਠੀਕ ਹੈ, ਵਧੀਆ।
ਓਏ ਇਹਨੂੰ ਕਾਹਤੋਂ ਲਾਈ ਇਹਨਾਂ ਖੁੱਲੜਾ ਪੱਗ ਲਈ ਉਹ ਸਾਰੀ। ਨਹੀਂ ਮੈਂ ਇਹਨੂੰ ਮੈਂ ਤਾਂ ਪਾਉਂਦਾ ਨਹੀਂ, ਮੈਂ ਨਹੀਂ ਪਾਉਂਦਾ ਇਹਨੂੰ।
ਲਓ ਜੀ, ਲਓ ਮਹਾਰਾਜ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ ਫਤਿਹ ਜੀ, ਫਤਿਹ।
ਇੱਧਰ ਟੱਪ ਚਲੋ।
ਟਰੈਕਟਰਾਂ 'ਚ ਬਾਜਾ, ਟਰੈਕਟਰਾਂ 'ਤੇ।
ਮੱਥਾ ਟੇਕ ਕੇ ਯਾਰ ਮੁੜ ਕੇ ਭੁੱਲ ਜਾਂਗੇ।
ਵਾਹਿਗੁਰੂ ਜੀ, ਵਾਹਿਗੁਰੂ, ਵਾਹ ਜੀ ਵਾਹ, ਵਾਹਿਗੁਰੂ ਜੀ, ਵਾਹਿਗੁਰੂ।
ਸਾਲ ਹੋ ਗਏ। ਸੋ ਕੁਝ ਕੁ ਬੇਨਤੀਆਂ ਨੇ ਜੋ ਕਿ ਸਾਡੇ ਸਕੂਲ ਦੇ ਵਿੱਚ ਜਿੱਥੇ ਬੱਚਿਆਂ ਨੂੰ ਸ਼ਸਤਰ ਵਿੱਦਿਆ ਸਿਖਾਈ ਜਾਂਦੀ ਹੈ, ਨਾਲ ਨਾਲ ਸਿੱਖੀ ਦੇ ਪ੍ਰਚਾਰ, ਕੀਰਤਨ, ਗੁਰਬਾਣੀ ਦੀ ਸੰਥਿਆ।
ਇੱਥੇ ਤਾਂ ਵੱਜੂ ਵੱਜੂ ਸ਼ਸਤਰ ਇੱਥੇ ਚੱਕਣਗੇ ਨਾ।
ਸੋ ਸਾਰੀਆਂ ਸੰਗਤਾਂ ਜੈਕਾਰੇ ਦੇ ਨਾਲ ਜਗਤਾਰ ਸਿੰਘ ਜੀ ਸਾਹਿਬ ਪਲੇ ਕਰ ਦਿਓ। ਉੱਚੀ ਆਵਾਜ਼ ਦੇ ਵਿੱਚ ਬੋਲਣ ਦਾ ਯਤਨ ਕਰੋ ਸਾਰੀਆਂ ਸੰਗਤਾਂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
Song play ਜੀ।
The Bluetooth device is connected successfully.
Kawaldeep ਸੂਰਤੀਆ, ਇੱਧਰਲੀ ਬੱਚੀ ਖਿੱਚ ਕੇ। ਵਾਹ ਵਾਹ। ਬਸ ਬਸ, ਫਤਿਹ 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 ਫਤਿਹ। ਹੌਲੀ ਹੌਲੀ। ਸਾਡੀਆਂ ਬੱਚੀਆਂ ਨੇ, ਜਦੋਂ ਸਾਡੀਆਂ ਬੱਚੀਆਂ ਕੋਲੇ ਡਾਂਗਾਂ ਤੇ ਕਿਰਪਾਨਾਂ ਆ ਜਾਣ, ਕਿਹਦੀ ਹਿੰਮਤ ਕਿ ਕੋਈ ਬਾਹਰ ਕਰ ਜਾਵੇ। ਵਾਹ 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 ਵਾਹ। ਬੱਚਿਆਂ ਦੀ ਹੌਸਲਾ ਅਫਜ਼ਾਈ ਜ਼ਰੂਰ ਕਰੋ ਵੀ ਤੁਹਾਡੇ ਨਗਰ ਦੇ ਵਿੱਚ ਪਹੁੰਚੇ ਨੇ, ਤੁਹਾਡੇ ਬੱਚੇ ਨੇ, ਮਾਣ ਸਤਿਕਾਰ ਇਹਨਾਂ ਦਾ ਜ਼ਰੂਰ ਕਰੋ ਬੱਚਿਆਂ ਦਾ। ਆ ਜੇ ਬੱਚੀ ਐਨਕਾਂ ਵਾਲੀ ਹੈ, ਇਹਦਾ ਹੌਸਲਾ ਵੇਖਣਾ ਤਾਂ ਡੇਢ ਕੁ ਮਹੀਨਾ ਹੋ ਗਿਆ ਐਕਸੀਡੈਂਟ ਹੋ ਗਿਆ ਸੀ ਇਹਦੇ ਪਿਤਾ ਜੀ ਦਾ, ਪਰ ਬੱਚੀ ਸੱਚਮੁੱਚ ਨੇ ਲੱਗੀ ਕਹਿੰਦੀ ਬਾਬਾ ਜੀ ਗੱਤਕਾ ਖੇਡਣਾ ਹੀ ਖੇਡਣਾ ਵਾ। ਡਾਕਟਰ ਗਣਤੰਤਰ ਸਿੰਘ ਖਾਲਸਾ ਸਾਡੇ ਸਕੂਲ ਦਾ ਸਟਾਫ। ਵਾਹ ਜੀ ਵਾਹ। ਨਹੀਂ ਰਿਸਾ ਸੁਰਮਾ ਪਾ ਕੇ ਦਿਖਾ ਦੇ ਦੇਖ ਕੇ ਬਟਨਾ ਦੀ ਦੇਖਾ ਬਹੁਤ ਦੇਖਾ ਦੇਖੀ ਕਿਤੇ ਸੁਰਮਾ ਪਾ, ਸੁਰਮਾ ਇੱਥੇ ਪਾ ਦੇ। ਬਾਈ ਵਾਹ, ਦੇਖੀ ਦੇਖ ਕੇ ਸਾਡੇ ਸੁਰਮਾ ਅੱਗੇ ਤੇ ਅੱਗੇ ਨਾ ਦੇਖ ਕੇ। ਬਾਈ ਵਾਹ, ਨਹੀਂ ਰਿਸਾ ਪਾ ਦੇ ਸੁਰਮਾ, ਪਾ ਦੇ, ਬਸ ਪਾ ਦੇ ਹੁਣ ਅੱਗੇ। ਬੋਲੇ ਸੋ ਨਿਹਾਲ। ਤਾਂ ਬੜਾ ਬੇਟਾ ਜੀ, ਬੋਲੇ ਸੋ ਨਿਹਾਲ। ਹਾਂਜੀ, ਫਤਿਹ ਫਤਿਹ ਜੀ, ਫਤਿਹ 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 ਕਰਾ ਤੁਸੀਂ ਫਤਿਹ। ਬਸ ਫਤਿਹ ਬਾਲੂ ਤੋਂ ਸਰਪੰਚ ਸਾਹਿਬ ਆ, ਉਹਨਾਂ ਵੱਲੋਂ 200 ਰੁਪਇਆ ਗੱਤਕੇ ਟੀਮ ਵਾਸਤੇ ਦਾਨ ਭੇਜ। ਫਤਿਹ ਬਾਲੂ ਦੇ ਸੀਗੇ ਜੀ, ਬਹੁਤ ਜ਼ਿਆਦਾ ਸਤਿਕਾਰ ਕੀਤਾ ਇਸ ਨਗਰ ਨੇ। ਅੱਜ ਫੇਰ ਸਰਪੰਚ ਸਾਹਿਬ ਵੱਲੋਂ 200 ਰੁਪਇਆ ਗੱਤਕਾ ਟੀਮ ਵਾਸਤੇ ਮਾਣ ਭੇਜਿਆ ਗਿਆ। ਵਾਹ ਜੀ ਵਾਹ। ਸਾਡੇ ਪ੍ਰਿੰਸੀਪਲ ਦੇ ਲੜਕਾ ਭਾਈ ਗੁਰਵਿੰਦਰ ਸਿੰਘ ਜੀ ਪਾਲੀ ਸਾਹਿਬ ਤੋਂ ਹੋਲੀ ਦੇ ਦੂਸਰੇ ਬੱਚੇ ਬੰਨੇ ਟੀਮ ਦੇ ਵਾਸਤੇ ਤਿਆਰ ਕੀਤੇ ਗਏ ਨੇ। ਹੌਲੀ ਪੁੱਤ ਹੌਲੀ, ਦੇਖ ਕੇ।
ਸਤਿਕਾਰਯੋਗ ਬੂਟਾ ਸਿੰਘ ਜੀ ਪ੍ਰਧਾਨ, ਇਹਨਾਂ ਵੱਲੋਂ ਗੱਤਕੇ ਦੇ ਬਾਅਦ 100 ਰੁਪਇਆ ਭੇਜਿਆ ਗਿਆ। ਮਹਾਰਾਜ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਪ੍ਰਗਟ ਸਿੰਘ ਸੂਰਤੀਆ, ਇਹਨਾਂ ਵੱਲੋਂ 100 ਰੁਪਇਆ ਗੱਤਕੇ ਟੀਮ ਵਾਸਤੇ ਭੇਜਿਆ ਗਿਆ। ਦੋਨੇ ਬੱਚੀਆਂ ਤੁਹਾਡੀਆਂ ਫੇਰ ਆ ਗਈਆਂ ਨੇ, ਨਗਰ ਦੀਆਂ ਬੱਚੀਆਂ ਨੇ। ਬੜੀ ਸੋਹਣੀ ਜੱਜ ਕੇ ਇੱਥੇ ਬਣ ਜੋ ਸਾਰਾ ਪੁੱਤ ਇੱਥੇ ਮੇਰੀ ਮਾਰਦੀਆਂ ਨੇ ਬੱਚੀਆਂ, ਸੁੱਕੀਆਂ ਪਈਆਂ ਨੇ। 100 ਰੁਪਇਆ ਗੁਰਜੀਤ ਸਿੰਘ ਜੀ ਕਲਾਲ ਵਾਲਾ।
ਵਾਹਿਗੁਰੂ ਵਾਹਿਗੁਰੂ। ਸੋ ਧੰਨਵਾਦ ਕਰਦੇ ਹਾਂ ਭਾਈ ਇਸ ਪੜਾਅ ਵਾਲੇ ਗੁਰਮੁਖ ਪਿਆਰਿਆਂ ਦਾ ਤੇ ਜੋ ਕਿ ਭਾਈ
ਜਾਂ ਮੈਂ ਤੇਰੀ ਬਲੌਗ 'ਚ ਪਾ ਦਿਆਂਗੇ। ਹੋਰ ਦੱਸ, ਠੀਕ ਆ? ਕੀ ਨਾਂ ਤੇਰਾ? ਕਿਹਦਾ ਮੁੰਡਾ? ਅੱਛਾ, ਫਿਰ ਠੀਕ ਹੈ। ਲੋਟਾ ਲੋਟਾ ਵੀਰੇ, ਲੋਟਾ। ਹਾਂਜੀ, ਠੀਕ ਆ, ਠੀਕ ਆ ਛੋਟੇ, ਧੰਨਵਾਦ ਧੰਨਵਾਦ। ਲੈ ਪੂਰਾ ਸਵੈਗ। ਹਾਂ ਹਾਂ ਹਾਂ, ਠੀਕ ਹੈ। ਉਹ ਤੁਸੀਂ ਡਿੱਗ ਪਓਗੇ।
ਉਹਨਾਂ ਵੱਲੋਂ ਵੀ 100 ਰੁਪਈਆ ਕੀਰਤਨ ਸਤਿਕਾਰ ਭੇਟਾ। ਹੋਰ ਵੀ ਬਹੁਤ ਸਾਰੇ ਗੁਰਮੁਖ ਪਿਆਰਿਆਂ ਵੱਲੋਂ ਵੱਖ ਵੱਖ ਪੜਾਵਾਂ ਤੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਰੱਬੀ ਗੁਰਬਾਣੀ ਦਾ ਸਤਿਕਾਰ ਕਰਦਿਆਂ ਹੋਇਆਂ ਮਾਇਆ ਕਰਕੇ ਯੋਗਦਾਨ ਆਸ਼ੀਰਵਾਦ ਦਿੱਤਾ, ਬਹੁਤ ਬਹੁਤ ਧੰਨਵਾਦ ਹੈ।
ਇਹ ਹਮ ਹੈ।
ਸਾਡੇ ਵਿਚਕਾਰ ਜੋ FSD senior secondary school ਜੋੜਕੀਆਂ, ਉੱਥੋਂ ਦੇ ਵਾਈਸ ਪ੍ਰਿੰਸੀਪਲ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਰੋੜੀ।
ਲੈ ਸਾਡੀ ਬਣਾ ਦੇ ਯਾਰ। ਲਓ ਜੀ ਲਓ, ਚਲੋ ਚਲੋ, ਪਹੁੰਚੋ ਤੁਸੀਂ ਅੱਗੇ ਆ ਗਏ। ਚਲਿਏ ਦਾਸ ਜੀ,
ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੇ ਸਮਾਂ ਹੋਇਆ 2:45 ਵਜੇ ਦਾ।
ਬਸ ਫਿਰ ਲੰਘ ਚੱਲਾਂਗੇ।
ਹਾਂ, ਤੇ ਇੱਕ ਵਾਰੀ ਅਸੀਂ ਥੋੜਾ ਜਿਹਾ ਬ੍ਰੇਕ ਲੈ ਲਿਆ ਕੰਮਾਂ ਧੰਦਿਆਂ ਵਾਲਾ। ਸੀਰ ਕਹਿੰਦਾ ਮੈਂ ਵੀ ਘਰੇ ਜਾਇਆ ਵਾਂ ਤੇ ਆਪਾਂ ਵੀ gym ਦੀ ਡਿਊਟੀ ਜਾਣਾ। ਤੇ ਅੱਧੇ ਕੇ ਪਿੰਡ 'ਚ
ਢਾਣੀਆਂ 'ਚ ਗੇੜਾ ਲਾਇਆ, ਪਿੰਡ ਦਾ ਰਹਿੰਦਾ ਹੈਗਾ।
ਹਾਂ ਢਾਣੀਆਂ 'ਚ, ਮਤਲਬ ਢਾਣੀ ਢਾਣੀਆਂ 'ਚ ਫੇਰਾ ਪਾ ਲਿਆ ਬਾਬਾ ਜੀ ਨੇ, ਤੇ ਬਾਕੀ ਪਿੰਡ ਹਜੇ ਸਾਰੇ ਹੀ ਪਿਆ ਗਾ, ਤਾਂ ਸ਼ਾਮ ਹੋ ਜੂਗੀ।
ਤੇ ਦੁਬਾਰੇ ਰਲ ਜਾਂਗੇ ਅਸੀਂ ਨਾਲ ਨੀਰਾ ਚਾਰਾ ਪਾ ਕੇ ਕਰਾਂ।
ਹਾਂ, ਫਿਲਹਾਲ ਕੰਮਾਂ ਕਾਰਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਥੋੜਾ ਟਾਈਮ ਛੁੱਟੀ ਲਈ ਆ ਬਾਬੇ ਤੋਂ।
ਹਾਂ, ਬਾਬੇ ਨੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਗ ਜਾਂਗੇ ਜੀ।
ਤੈਨੂੰ ਛੱਡ ਕੇ ਆਵਾਂ? ਫਤਿਹ ਜੀ ਫਤਿਹ।
ਤੇ ਆ ਇਹੋ ਜਿਹੇ ਗਿੱਜੜ ਵੀ ਹੈਗੇ ਜਿਹੜੇ ਨਹਾਉਂਦੇ ਨਹੀਂ ਗੇ।
ਉਹ ਨਾ ਯਾਰ, ਇਹ ਬਿਮਾਰ ਹੋ ਰਿਹਾਗਾ।
ਬਿਮਾਰ ਹੋ ਰਿਹਾ ਭਾਈ, ਬਿਮਾਰ ਹੋ ਰਿਹਾ।
ਹਾਂ, ਇਹ ਬੁਖਾਰ ਚੜਦਾ ਹੈਗਾ। ਕੋਈ ਨਾ, ਠੀਕ ਆ ਲੱਖੇ ਹੁਣ?
ਕਿਵੇਂ ਹੈ?
ਠੀਕ ਹੈ ਜੀ।
ਸਮਾਂ ਹੋਇਆ 7 ਵਜੇ ਦਾ। ਘਰ ਦੇ ਕੰਮ ਕਾਰ ਮੁਕਾ ਕੇ ਫਿਰ gym ਦੀ ਡਿਊਟੀ ਚਲੇ ਗਏ ਸੀ। ਹੁਣ ਪ੍ਰਸ਼ਾਦਾ ਪਾਣੀ ਛਕਣ ਆਇਆ ਗਾ, ਭੁੱਖ ਬਹੁਤ ਲੱਗੀ ਪਈ ਸੀ ਤੇ ਮਾਤਾ ਨੇ ਪ੍ਰਸ਼ਾਦੇ ਇੱਧਰ ਤਿਆਰ ਕਰਤੇ ਤੇ ਮਾਤਾ ਦੀ ਮੈਂ ਕਿਹਾ ਹਾਜ਼ਰੀ ਲਵਾ ਦਈਏ, ਤੇ ਅੱਜ ਹਾਜ਼ਰੀ ਲੱਗੀ ਨਹੀਂ ਸੀ ਮੰਮੀ।
ਆ ਜਾ ਭਾਈ ਤਿਆਰ। ਸਤਿ ਸ੍ਰੀ ਅਕਾਲ ਬੇਟਾ, ਤੁਹਾਨੂੰ ਸਾਰਿਆਂ ਨੂੰ। ਬਹੁਤ ਭਾਰੀ ਨਗਰ ਕੀਰਤਨ ਸੀਗਾ ਤੇ ਅੱਜ ਬਹੁਤ ਇਕੱਠ ਜ਼ਿਆਦੇ ਸੀ, ਬੱਚਾ ਬੱਚਾ ਸੀ ਮਗਰ।
ਹਾਂਜੀ,
ਤੇ ਧੰਨਵਾਦ ਤੁਹਾਡੇ, ਜੁੜੇ ਰਹੋ channel ਦੇ ਨਾਲ। ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ।
ਠੀਕ ਹੈ ਜੀ, ਮਿਹਰਬਾਨੀ ਮਾਤਾ ਜੀ।
ਤੁਹਾਡੀ ਵੀ ਮਿਹਰਬਾਨੀ, ਧੰਨਵਾਦ ਤੁਹਾਡੇ ਵੀ।
ਠੀਕ ਹੈ ਜੀ, ਤੇ ਪ੍ਰਸ਼ਾਦਾ ਪਾਣੀ ਛਕ ਕੇ ਫਿਰ ਵਾਪਸ gym ਦੀ ਡਿਊਟੀ ਤੇ ਜਾਊਂਗਾ। ਤੇ ਅੱਜ ਉਦੋਂ ਦੁਪਹਿਰ ਬਾਅਦ ਫਿਰ ਕੋਈ ਮੈਂ ਕਲਿੱਪ ਨਹੀਂ ਬਣਾਈ, ਬਲੌਗ ਨਹੀਂ ਬਣਾਇਆਗਾ। ਤੇ ਇੰਨਾ ਕੁ ਸੀ ਆਪਣਾ ਅੱਜ ਦਾ ਬਲੌਗ। ਤੇ ਲਾਈਕ ਲਾਜ਼ਮੀ ਕਰਦੇ ਜਾਂਦੇ ਜਾਂਦੇ, ਹੋ ਸਕੇ ਤਾਂ ਅੱਗੇ ਦੋਸਤਾਂ ਮਿੱਤਰਾਂ ਰਿਸ਼ਤੇਦਾਰਾਂ ਨੂੰ share ਲਾਜ਼ਮੀ ਕਰਿਓ ਤੇ ਬਾਬਾ ਜੀ ਦੇ ਦਰਸ਼ਨ ਅੱਗੇ ਵੀ ਕਰਾਇਓ। ਤੇ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਜਿਹੜੇ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਹੋਏ, channel ਦੇ ਨਾਲ ਜੁੜੇ ਹੋਏ ਆ। ਤੇ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।